ಹಲೋ ಜೀ ಸರಿ ಸಾರಿ ಠಾಕ ಜೀ ಸ್ವಾಗತೀಯ ತೇತಾ ಕು ಚನೇ ಶಿಮಲಾ ಮಿರ್ಚ ಭರಕ್ಕೆ ಠೀಕ ಲಿಮಲ ಮಿರ್ಚರ ಮಸಾಲೆ ಲತ್ತಿ ಟಮಾಟ ಪ್ಯಾಜ ತರಿಯ ಮಿರ್ಚಾ ಜೀವ ಇರ ಆಲೂ ನೂಾಲಿ ತರ ದಾ ಸಾರಾ ಸಮಾನ ಶಿಮಲಾ ಮಿರ್ಚೂ ಕಟ್ಟ प्याज हरीयां मिर्चा टमाटर सारे काट लेनी ठीक है जी शिमला मिर्चे ਦੇ ਵਿੱਚੋਂ ਅਪਾ ਬੀਜ ਕੱਢ ਲੈਨੇ ਤੇ ਆਪਾਂ ਬਾਕੀ ਇਹਦੇ ਵਿੱਚ ਸਾਰਾ ਮਸਾਲਾ ਐਡ ਕਰਾਂਗੇ ਠੀਕ ਹੈ ਜੀ ਸਾਰਾ ਤਿਆਰ ਕਰਕੇ ਇਹ ਤੇਰੇ ਆਪਣੇ ਆਲੂ ਉਪ ਚੁੱਕੇ ਹਨ ਤੇ ਹੁਣ ਆਪਾਂ ਸਾਰੇ ਉਬਾਲੂਆਂ ਨੂੰ ਛੇਲ ਕੇ ਇੱਕ ਪਲੇਟ ਵਿੱਚ ਸਾਰੇ ਆਲੂ ਆਪਾਂ ਕੱਢ ਲਾਂਗੇ ਇੱਥੇ ਹੁਣ ਆਪਾਂ ਕੜਾਹੀ ਦੇ ਵਿੱਚ ਇੱਕ ਕੜਛੀ ਪਾਵਾਂਗੇ ਤੇ ਤੇਲ ਦੀ ਇਹ ਸਰੋਂ ਦਾ ਤੇਲ ਜੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਮੈਂ ਮੇਰੀ ਮਟਕੀਸਾ ਨਾਲ ਤੇਲ ਨੂੰ ਲਿਆਵਾਂ ਇੱਕ ਕੜਛੀ ਇਹ ਠੀਕ ਹੈ ਜੀ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਚਮਚਾ ਜੀਰੇ ਦਾ ਅੱਧੇ ਕ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਕਾਲੀ ਮਿਰਚ ਤੇਰਤੀ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਅਜਵਾਇਨ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ ਤੇ ਉਹਨਾਂ ਪਸ ਪਿਆਜ਼ ਤੇ ਹਰੀਆਂ ਮਰਚਾਂ ਨੂੰ ਚੰਗੀ ਤਰ੍ਹਾਂ ਤੇਲ ਤੇ ਵਿੱਚ 1-2 ਮਿੰਟ ਲਈ ਤਲਕਾਂਗੇ ਤਾਂ ਕਿ ਆਪਣੇ ਪਿਆਜ਼ ਕੱਚੇ ਨਾ ਰਹਿਣ ਥੋੜੇ ਜਿਹੀ ਹਲਕੀ ਬਰਾਊਨ ਰੱਖਾਂਗੇ ਆਪਾਂ ਲਓ ਜੀ 2 ਮਿੰਟ ਹੋ ਗਏ ਨੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ ਟਮਾਟਰ ਨੂੰ ਵੀ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਫਰਾਈ ਕਰਾਂਗੇ ਤਾਂ ਕਿ ਆਪਣਾ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ ਇਹਦੇ ਵਿੱਚ ਚਿਕਚਾਪਾਣਾ ਬਿਲਕੁਲ ਨਹੀਂ ਰਹਿਣਾ ਚਾਹੀਦਾ ਚਿਕਾ ਜੀ ਉਜੀ ਮਨਾ ਪਾਣ ਦੇ ਵਿੱਚ ਇੱਕ ਚਮਚਾ ਨਮਕ ਦਾ ਥੋੜਾ ਜਿਹਾ ਆਪਾਂ ਹੋਰ ਐਡ ਕੀਤਾ ਹੈ ਤੁਸੀਂ ਆਪਣੇ ਹਿਸਾਬ ਨਾਲ ਲੈ ਲਓ ਠੀਕ ਹੈ ਜੀ ਅੱਧਾ ਕ ਚਮਚਾ ਪਾਣੀ ਆਪਾਂ ਦੇਗੀ ਮਿਰਚ ਤੇ ਅੱਧੇ ਚਮਚੇ ਤੋਂ ਘੱਟ ਪਾਵਾਂਗੇ ਲਾਲ ਮਿਰਚ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ ਤੇ ਹਲਕਾ ਜਿਹਾ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਝਾਟ ਮਸਾਲਾ ਆਪਾਂ ਜ਼ਿਆਦਾ ਨਹੀਂ ਪਾਉਣਾ ਝਾਟ ਮਸਾਲਾ ਬਸ ਥੋੜਾ ਜਿਹਾ ਪਾਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਖਟਾਸ ਜੀ ਨਾ ਹੋਵੇ ਜ਼ਿਆਦਾ ਲਓ ਜੀ ਆਪਾਂ ਇਹਨਾਂ ਮਸਾਲਿਆਂ ਚੰਗੀ ਤਰ੍ਹਾਂ ਟਮਾਟਰ ਦੇ ਪਾਣੀ ਵਿੱਚ ਮਿਕਸ ਕਰ ਦਾਂਗੇ ਹਲਕੀ ਆਪਣੀ ਚੰਗੀ ਤਰ੍ਹਾਂ ਫੁਣ ਜੇ 1 ਮਿੰਟ ਲਈ ਤੇ ਫੇਰਾ ਫੇਰੀ ਵਿੱਚ ਕਰਾਂਗੇ ਹੁਣ ਆਲੂ ਐਡ ਠੀਕ ਹੈ ਜੀ ਲਓ ਜੀ ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਕਰਕੇ ਮਸਾਲੇ ਦੇ ਵਿੱਚ ਪਾ ਦਾਂਗੇ ਬਹੁਤ ਵਧੀਆ ਪਰਮੀ ਸ਼ਿਮਲਾ ਮਿਰਚੇ ਪਣੀ ਕਿਤੇ ਆ ਰੋਗੀ ਜੀ ਬਹੁਤ ਵਧੀਆ ਲੱਗਦੀ ਹੈ ਟੇਸਟੀ ਵੀ ਬਹੁਤ ਬਣਦੀ ਹੈ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਹੁਣ ਆਪਾਂ ਚੰਕੀ ਤਰਾਇ ਨੂੰ ਮਿਕਸ ਕਰਾਂਗੇ ਆਲੂਆਂ ਨੂੰ ਤਾਂ ਕਿ ਕਿਸੇ ਪਾਸੇ ਵੀ ਆਲੂ ਆਪਣੇ ਕੱਚੇ ਨਾ ਰਹਿ ਜਾਣ ਚਾਹ ਪੱਤ ਚੰਕੀ ਤਰਾਇ ਨੂੰ ਮਸਾਲੇ ਦੇ ਵਿੱਚ ਮਿਕਸ ਕਰਾਂਗੇ ਇਸ ਸਾਰੇ 3-4 ਮਿੰਟ ਦੇ ਵਿੱਚ ਹੀ ਸਾਰਾ ਮਸਾਲਾ ਆਪਣਾ ਤਿਆਰ ਹੋ ਜਾਂਦਾ ਆਪ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਨਾਲ ਜੀ ਇਹਨਾਂ ਆਪਣਾ ਚਿੱਕਿੱtreਸਾ ਮਿਕਸ ਕਰ ਲਾਂਗੇ ਤੇ ਫਿਰ ਹੁਣ ਠੰਡਾ ਥੋੜਾ ਜਿਹਾ ਠੰਡਾ ਕਰਕੇ ਮਸਾਲੇ ਨੂੰ ਆਪਾਂ ਇੱਕ ਪਲੇਟ ਵਿੱਚ ਗੱਡਾਂਗੇ ਤਾਂ ਕਿ ਠੰਡਾ ਹੋ ਜਾਵੇ ਫਿਰ ਆਪਾਂ ਇਹਨੂੰ ਭਰਾਂਗੇ ਆਪਾਂ ਸ਼ਿਮਲਾ ਮਿਰਚ ਦੇ ਪੇਚੇ ਇਹਨੂੰ ਤੁਸੀਂ ਜ਼ਿਆਦਾ ਵੀ ਠੰਡਾ ਨਹੀਂ ਕਰਨਾ ਬਸ ਕੋਸਾ ਜਿਹਾ ਰੱਖਣਾ ਉਹ ਜਿਸਾਰਾ ਪੈਕ ਦੇ ਵਿੱਚ ਗੱਢ ਲਿਆ ਤੇ ਹੁਣ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਦੇ ਵਿੱਚ ਇਹ ਆਪਣਾ ਸਾਰਾ ਮਸਾਲਾ ਸ਼ਿਮਲਾ ਵਿੱਚ ਵਿੱਚ ਭਰ ਦਾਂਗੇ। ਨਾਪਣਾ ਕਿਤੋਂ ਇਹ ਤੁਸੀ ਠੀਕ ਹੈ ਜੀ ਇੱਕ ਚਮਚਾ ਭਰ ਕੇ ਕੇ ਚੰਗੀ ਤਰ੍ਹਾਂ ਨੀਚੇ ਦਬਾ ਦਬਾ ਕੇ ਭਰਨਾ ਤਾਂ ਕਿ ਆਪਰਾ ਮਸਾਲਾ ਸ਼ਿਮਲਾ ਵਿੱਚ ਵਿੱਚੋਂ ਬਾਹਰ ਨਾ ਨਿਕਲੇ ਜੇ ਤੋਂ ਆਪਰੇ ਨੂੰ ਫਰਾਈ ਕਰਾਂਗੇ। ਲਓ ਜੀ ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਮਿਰਚਾਂ ਨੂੰ ਇਸ ਤਰ੍ਹਾਂ ਹੀ ਭਰ ਲੈਣਾ ਵਾ। ਦੀ ਆਈ ਕਰਿਓ ਠੀਕ ਹੈ ਜੀ ਲੋ ਜੇ ਪਸਾਰੀਆਂ ਪੀਸੀ ਮਾਂ ਮਚ ਭਾਰ ਲਿਆ ਨੇ ਤੇ ਹੁਣ ਇਧਰ ਆਪਾਂ ਕੜਾਹੀ ਦੇ ਵਿੱਚ ਇੱਕ ਡੇਢ ਕਰਚੀ ਪਾਵਾਂਗੇ ਆਪਾਂ ਤੇਲ ਦੀ ਸਰੋਂ ਦੀ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ ਲੋ ਜਿੱਤੇ ਤੇਲ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੀਮਲਾ ਮਚ ਤੁਸੀਂ ਵੀ ਇਸੇ ਤਰੀਕੇ ਨਾਲ ਸ਼ਿਮਲਾ ਮਿਰਚ ਨੂੰ ਦਿਲ ਦੇ ਵਿੱਚ ਫ੍ਰਾਈ ਕਰਨਾ ਤਾਂ ਕਿ ਆਲੂ ਉਹਨੂੰ ਵਿੱਚ ਨਹੀਂ ਪਾਣਾ ਸੇਮ ਇਸੇ ਤਰੀਕੇ ਨਾਲ ਪਾਇਓ ਇਹ ਆਲੂ ਦਾ ਮੂੰਹ ਬਾਹਰ ਨੂੰ ਹੋਵੇ ਠੀਕ ਹੈ ਜੀ ਬਿਲਕੁਲ ਵੀ ਆਲੂ ਤੁਹਾਡੇ ਬਾਹਰ ਨਹੀਂ ਨਿਕਲਣਗੇ ਬਹੁਤ ਵਧੀਆ ਸ਼ਿਮਲਾ ਮਿਰਚ ਬਣ ਕੇ ਤਿਆਰ ਹੋਗੀ ਤੇ ਇਸੇ ਤਰ੍ਹਾਂ ਤੁਸੀਂ ਹੌਲੀ ਹੌਲੀ ਕਰਕੇ ਜਾਂ ਪੰਜੇ ਤੇਲ ਦੇ ਵਿੱਚ ਸ਼ਿਮਲਾ ਮਿਰਚ ਪਾ ਦਿਓ ਤੇ ਹਲਕੇ ਜਿਹੇ ਹੱਥਾਂ ਨਾਲ ਹਲਕਾ ਹਲਕਾ ਪਲਟੀ ਜਾਏ ਉਹ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਗੀ ਠੀਕ ਹੈ ਜੀ ਜੇ ਤੁਸੀਂ ਇਸੇ ਤਰੀਕੇ ਨਾਲ ਹਲਕਾ ਹਲਕਾ ਇਹਨੂੰ ਘਲਟੇ ਜਾਣਾ ਤੇ ਗੈਸ ਰੱਖਣਾ ਤੁਸੀਂ ਮੀਡੀਅਮ ਬਹੁਤ ਵਧੀਆ ਕਰਾਰੀ ਚਟਪਟੀ ਬਣ ਕੇ ਆਪਣੀ ਸ਼ਿਮਲਾ ਮਿਰਚ ਤਿਆਰ ਹੋਊਗੀ ਦੇਖੋ ਤੁਸੀਂ ਕਿੰਨਾ ਵਧੀਆ ਕਲਰ ਆਇਆ ਆਪਣੀ ਸ਼ਿਮਲਾ ਮਿਰਚ ਦਾ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਤੁਹਾਡਾ ਇੱਕ ਨਹੀਂ ਤਿੰਨ ਚਾਰ ਰੋਟੀਆਂ ਖਾ ਲੋ ਜੀ ਕਰੋਗਾ ਜੀ ਜੇ ਤੁਸੀਂ ਇਸ ਤਰੀਕੇ ਨਾਲ ਬਣਾਉਂਗੇ ਬਹੁਤ ਹੀ ਬੱਧੀਆ ਬਣ ਕੇ ਤਿਆਰ ਹੁੰਦੀ ਹੈ ਇਸੇ ਤਰ੍ਹਾਂ ਆਪਾਂ ਸਾਰੀਆਂ ਸ਼ਿਮਲਾ ਮਿਰਚੇ ਕੱਢ ਲੈਣੀਆਂ ਜਿਵੇਂ ਆਪਾਂ ਪਹਿਲਾਂ ਕੱਢੀਆਂ ਜਿਹੜੀਆਂ ਆਪਣੇ ਕੋਲ ਬਾਕੀ ਸ਼ਿਮਲਾ ਮਿਰਚੇ ਪਿੱਛੇ ਸੋ ਵੀ ਆਪਾਂ ਇਸੇ ਤਰ੍ਹਾਂ ਹੀ ਸਾਰੀਆਂ ਤਾਲੇ ਕੇ ਬਾਹਰ ਕੱਢ ਲਈ ਲਓ ਜੀ ਸਾਰੀਆਂ ਸ਼ਿਮਲਾ ਮਿਰਚਾਂ ਆਪਣੀਆਂ ਤਿਆਰ ਹੋ ਗਈਆਂ ਦੇਖੋ ਕਿੰਨੀਆਂ ਵਧੀਆ ਕਰਾਰੀਆਂ ਚਟਪਟੀਆਂ ਤੁਸੀਂ ਵੀ ਇਸੇ ਤਰੀਕੇ ਨਾਲ ਜਰੂਰ ਬਣਾਇਓ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿਲਦੇ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ ਓਕੇ ਜੀ ਥੈਂਕ ਯੂ